ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਣਾ ਬਾਈ ਜੀ ਨੇ, ਚਾਰ ਸੌ ਰੁਪਏ ਬਾਈ ਜੀ।
ਲਓ ਬਈ ਮਿੱਤਰੋ, ਇਹ ਟਰਾਲੀ ਦਾ ਰੇਟ, ਪਹਿਲੀ ਟਰਾਲੀ ਦਾ ਰੇਟ ਚਾਰ ਸੌ ਰੁਪਈਏ ਹੋਇਆ। ਅੰਦਰ ਦੀ ਤੂੜੀ ਸੀ, ਸਾਫ਼ ਤੂੜੀ ਸੀ। ਅੱਜ ਤੂੜੀਆਂ ਦੇ ਟਰਾਲੀਆਂ ਦੇ ਨਗਾਂ ਦੀ ਗੱਲ ਕਰੀਏ ਤਾਂ ਤੂੜੀ ਵੇਖ ਲਓ ਤੁਸੀਂ ਕਿੰਨੀ ਕੁ ਆਈ ਹੈ। ਨਿਗਾਹ ਮਾਰ ਲਓ ਇੱਕ ਤਾਂ ਹੀ ਦੂਰ, ਇੱਕ ਬਿਨਾਂ ਦੂਰ ਤਾਈਂ। ਦੋ ਟਰਾਲੀਆਂ ਦੀ ਬੋਲੀ ਪਹਿਲਾਂ ਹੋ ਗਈ ਸੀ, ਉਹਨਾਂ ਦਾ ਰੇਟ ਪਤਾ ਕਰਕੇ ਦੱਸ ਦਾਂਗੇ ਆਪਾਂ ਤੁਹਾਨੂੰ।
ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਹਾਂ ਬਾਈ, ਚਾਰ ਸੌ ਵੀਹ ਰੁਪਏ, ਪੱਚੀ। ਬਾਈ ਕਿੱਥੇ ਜਾਣੀ ਹੈ? ਹਰੀਨੋ ਜਾਏਗਾ ਬਾਈ? ਨਹੀਂ ਜਾਂਦਾ ਬਾਈ। ਤੀਹ ਰੁਪਏ, ਚਾਰ ਸੌ ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਚਾਲੀ ਬੋਲਾਂਗੇ ਨੇ। ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਦਾ ਕੋਈ? ਚਾਰ ਸੌ ਪਚਵੰਜਾ ਰੁਪਏ ਬਈ ਆ ਯਾਰ ਇਹ।
ਲਓ ਬਈ ਮਿੱਤਰੋ, ਚਾਰ ਸੌ ਦੇ ਪਚਵੰਜਾ ਰੁਪਈਏ ਹੋ ਗਈ। ਅੰਦਰ ਦੀ ਤੂੜੀ ਸੀ। ਹੁਣ ਤੱਕ ਦਾ ਹਾਈਐਸਟ ਰੇਟ ਵੇਖੀਏ ਤਾਂ ਚਾਰ ਸੌ ਦੇ ਪਚਵੰਜਾ ਰੁਪਈਏ ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਖਦੇ ਆਪਾਂ, ਜੁੜੇ ਰਹੋ ਚੈਨਲ ਦੇ ਨਾਲ।
ਤੇ
ਕਿਵੇਂ ਆ? ਵਧੀਆ ਬਈ ਵਧੀਆ, ਹੋਰ ਵਧੀਆ ਵਧੀਆ।
ਬੋਲੋ ਜੀ।
ਹਾਂ ਵੇ ਜ਼ਰੂਰ ਬਾਈ ਯਾਰ ਲੈ।
ਸਾਢੇ ਤਿੰਨ ਸੌ ਬੋਲਦੇ ਯਾਰ, ਨਹੀਂ ਬੋਲਦੇ।
ਹੈ ਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ,
ਕੇਵਲ ਛਾਇਆ ਪਿਆ।
ਨੱਬੇ।
ਨੱਬੇ, ਚਾਰ ਸੌ, ਚਾਰ ਸੌ ਬੋਲਾਂ ਬਈ ਕਿ ਨਾ? ਹਾਂਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ।
ਆ ਇਹਨੂੰ ਪੁੱਛ ਸਮਾਲਸਰ ਜਾਊਗਾ?
ਇੱਧਰ ਆ ਬਾਬਾ, ਸਾਢੇ ਚਾਰ ਸੌ ਦਾ ਬੋਲਣਾ।
ਅੱਜ ਆਪਣੇ
ਪਚਵੰਜਾ, ਚਾਰ ਸੌ ਪਚਵੰਜਾ ਬੋਲਦਾ ਕੋਈ? ਸੱਠ, ਪੈਂਹਠ, ਸੱਤਰ, ਚਾਰ ਸੌ ਪਝੱਤਰ ਬੋਲਾਂਗੇ ਨਾ। ਚਾਰ ਸੌ ਪਝੱਤਰ ਰੁਪਇਆ ਬਾਈ, ਕਿਤੇ ਨਹੀਂ ਜਾਣਾ।
ਲਓ ਬਈ ਮਿੱਤਰੋ, ਚਾਰ ਸੌ ਤੇ ਪਝੱਤਰ ਰੁਪਈਏ ਟਰਾਲੀ ਦਾ ਰੇਟ ਹੋ ਗਿਆ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ ਚਾਰ ਸੌ ਪਝੱਤਰ ਰੁਪਈਏ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆ, ਜੁੜੇ ਰਹੋ ਚੈਨਲ ਦੇ ਨਾਲ, ਸਪੋਰਟ ਕਰੋ ਵੱਧ ਤੋਂ ਵੱਧ ਆਪਣੇ ਚੈਨਲ ਨੂੰ। ਰੋਜ਼ ਤੂੜੀ ਦੇ ਨਵਾਂ ਰੇਟ ਨਿਕਲਦਾ, ਹੁਣ ਦੋ ਚਾਰ ਦਿਨਾਂ ਤੋਂ ਰੇਟ ਹਾਈ ਹੁੰਦਾ ਜਾਂਦਾ। ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਓ ਜੀ, ਹੁਣ ਲੱਗ ਗਈ।
ਹੁਣੇ ਆ ਗਈ
ਤਿੰਨ ਸੌ ਰੁਪਏ ਬੋਲ ਯਾਰ।
ਆ ਗਈ ਜੀ।
ਤਿੰਨ ਸੌ ਰੁਪਇਆ।
ਹਾਂ ਹਾਂ, ਦੰਦੇ ਰਵਾਂਗੇ।
ਇਹ ਸਾਰੇ ਥਾਂ ਤੇ ਜਾ ਵੜੂਗਾ ਇਹ। ਇਹ ਆਲ ਇੰਡੀਆ ਪਰਮਿਟ ਇਹਦੇ ਕੋਲੇ।
ਉਹਨੇ ਤਾਂ ਬੋਲੀ ਸਮਾਲਸਰ ਤੇ ਕਿੰਨਾ ਕਿਰਾਇਆ? ਕਿਰਾਏ ਦੀ ਗੱਲ ਹੋ ਗਈ ਬਾਈ। ਹਾਂ, ਸਾਢੇ ਛੇ।
ਨਹੀਂ, ਛੇ ਸੌ ਪੂਰਾ।
ਬੋਲੋ ਜੀ।
ਉਹ ਛੇ
ਕੋਈ ਨਹੀਂ, ਛੇ ਸੌ ਠੀਕ।
ਕਿੰਨਾ?
ਤਿੰਨ ਸੌ ਰੁਪਇਆ ਬੋਲੋ ਹੁਣ। ਪੰਜ, ਦਸ,
ਪੰਦਰਾਂ,
ਪੰਦਰਾਂ, ਵੀਹ, ਸਾਢੇ ਤਿੰਨ ਸੌ, ਸੱਠ, ਤਿੰਨ ਸੌ ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਦਸ, ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾਂਗੇ ਨੇ, ਚਾਰ ਸੌ ਸੱਤਰ ਰੁਪਏ ਬਈ।
ਸਾਢੇ ਤਿੰਨ ਸੌ।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਚਾਰ ਸੌ ਤੇ ਸੱਤਰ ਰੁਪਈਏ ਹੋ ਗਿਆ। ਹੁਣ ਤੱਕ ਦਾ ਜੀ ਹਾਈਐਸਟ ਰੇਟ ਵੇਖੀਏ ਤਾਂ ਚਾਰ ਸੌ ਪਝੱਤਰ ਚੱਲੀ ਜਾਂਦਾ। ਅਗਲੀ ਟਰਾਲੀ ਦਾ ਰੇਟ ਵੇਹਣੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਡੇਲੀ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਤੂੜੀ ਦੀ, ਰੇਟ ਰੂਟ ਦਾ ਪਤਾ ਲੱਗਦਾ ਰਹਿੰਦਾ ਹੈ।
ਸਾਢੇ ਤਿੰਨ ਸੌ, ਪਚਵੰਜਾ, ਚਾਰ ਸੌ ਪੰਜ
ਚਾਰ ਸੌ ਪੰਡਾ ਪੁੰਡਾ ਆਣਾ।
ਹੈਂ, ਪੰਦਰਾਂ, ਹਰੀ ਨੂੰ ਜਾਏਗਾ ਬਾਈ?
ਆਹੋ, ਮਤਲਬ ਬੰਦਾ ਹੈਗਾ ਨਾ।
ਨਹੀਂ ਬਾਈ, ਇੱਥੇ ਲਾਊਗਾ ਇਹ।
ਆਹੀ।
ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾਂਗੇ ਨਾ, ਪਝੱਤਰ, ਚਾਰ ਸੌ ਪਝੱਤਰ ਬੋਲਦਾ ਕੋਈ?
ਚਾਲੀ, ਪੰਜਾਹ।
ਚਾਰ ਸੌ ਪਝੱਤਰ ਰੁਪਏ ਜੀ।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਚਾਰ ਸੌ ਤੇ ਪਝੱਤਰ ਰੁਪਈਏ ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ। ਹੁਣ ਤੱਕ ਦਾ ਜੀ ਹਾਈਐਸਟ ਰੇਟ ਵੇਖੀਏ ਤਾਂ ਚਾਰ ਸੌ ਪਝੱਤਰ ਹੀ ਚੱਲੀ ਜਾਂਦਾ। ਟਰਾਲੀਆਂ ਦੇ ਨਗਾਂ ਦੀ ਗੱਲ ਕਰੀਏ ਤਾਂ ਤਿੰਨ ਨਗ ਰਹਿ ਗਏ ਇਦੂ ਮਗਰ। ਤੇ ਸਾਢੇ ਕੁ ਸੱਤ ਵਜੇ ਬੋਲੀ ਹੁੰਦੀ ਹੈ ਡੇਲੀ ਕੋਟਕਪੂਰੇ ਦਾਣਾ ਮੰਡੀ ਦੇ ਵਿੱਚ। ਜਿਨ੍ਹਾਂ ਨੇ ਵੇਚਣੀ ਤੇ ਤੂੜੀ ਖਰੀਦਣੀ ਹੁੰਦੀ ਹੈ, ਡੇਲੀ ਆ ਆ ਸਕਦੇ ਇੱਥੇ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ ਜੀ, ਸੱਠ, ਪੈਂਹਠ, ਪਚਾਸੀ, ਨੱਬੇ, ਚਾਰ ਸੌ ਪੰਜ, ਹਾਂਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ।
ਪਚਾਸੀ ਕਰ ਯਾਰ। ਚਾਰ ਸੌ ਕਰ।
ਇੱਧਰ ਆ ਬੱਬਾ, ਕਿਵੇਂ ਛੱਡਦਾ ਕਿ ਨਾਲ ਇਹਦੇ ਸਾਢੇ ਚਾਰ ਸੌ ਬਾਈ ਜੀ। ਕਿਹਦੀ ਟਰਾਲੀ ਹੈ?
ਗੱਲਾਂ ਜੱਫਾ ਪਾਇਆ ਇਹ ਛੱਡ ਦੇ।
ਲੋ ਬਈ ਮਿੱਤਰੋ, ਸਾਢੇ ਚਾਰ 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 ਸੌ ਪਚਵੰਜਾ ਖਣੀ ਸਾਢੇ ਚਾਰ ਸੌ ਰੇਟ ਹੋਇਆ। ਸਾਫ਼ ਤੂੜੀ ਸੀ, ਅੰਦਰ ਦੀ ਤੂੜੀ ਸੀ ਜਮਾਂ, ਸਾਢੇ ਚਾਰ ਸੌ ਰੁਪਈਆ ਰੇਟ ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ, ਜੁੜੇ ਰਹੋ ਚੈਨਲ ਦੇ ਨਾਲ।
ਹੋਆ
ਜੋ ਬੋਲੀ ਹੋ ਜੇ ਨਾ ਤਾਂ ਡੱਬੀ ਲੜਾ ਕਰਕੇ ਆਉਂਦੀ।
ਬਾਹਰ ਦੀ ਤੂੜੀ ਹੈ।
ਇਹ ਬੋਲੀ ਜਾਂਦਾ ਇਹ।
ਜੇ ਬੋਲੂਗਾ ਤਾਂ ਫੇਰ ਹੀ ਜਾਊਗੀ।
ਗੱਲ ਸਹੀ ਆ।
ਇਹ ਡੱਬੀ 'ਚ ਆਵਾਜ਼ ਜਾ ਵੜਦੀ ਆ।
ਤੜਕ ਨੂੰ ਫੇਰ ਕਹਿਣਗੇ ਇਹਦਾ ਕਿਹੜਾ ਝੁਕੀਆਂ ਜਾਏ ਕਿਤੇ ਇਹਦੇ ਕੋਲੇ ਆ ਜਾਣ ਵੜ ਕੇ।
ਭਾਊ ਬਾਹਰ ਦੀ ਆ। ਗਿੱਲੀ ਗੁੱਲੇ ਭੱਜਿਆ ਬੰਦਾ ਹੀ ਗੱਲ। ਬੋਲੋ ਜੀ ਬਾਈ, ਗਿੱਲੀ ਨਾ ਹੋਵੇ ਵਿੱਚ। ਹਾਂ ਬਈ, ਬੋਲੋ ਬੋਲੋ। ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ।
ਕਿੱਥੇ ਜੇ faridkot ਉਰੇ ਕੇ ਪਰਲੇ ਪਾਸੇ?
ਨਹਿਰਾਂ ਤੇ, ਨਹਿਰਾਂ ਤੇ ਤਿੰਨ ਸੌ ਰੁਪਿਆ ਕਿਰਾਇਆ।
ਜਾਬ ਦੂੰਗਾ, ਜਾਬ ਦੂੰਗਾ।
ਐਸੀ ਤੂੜੀ ਵੀ ਵੇਖ ਲਓ, ਹੈ ਬਾਹਰ ਦੀ, ਰੰਗ ਜ਼ਰੂਰ ਹੈਗਾ।
faridkot ਦਸ ਗੇੜੇ ਲਾ ਕੇ ਆਉਂਦਾ। ਹੁਣ ਤਾਂ faridkot ਲਾਈ ਦੇ।
ਦੋ ਸੌ ਰੁਪਿਆ,
ਡਿੱਗਦੀ ਆ, ਡਿੱਗਣੀ ਦਾ ਕਾਹਦੀ ਆ ਮੈਨੂੰ ਲੱਗਦੀ ਯਾਰ ਇਹ।
ਦੋ ਸੌ
ਡਿੱਗਣੀ ਦਾ ਕਾਹਦੀ ਆ ਕਿ ਡਿੱਗਦੀ ਆ?
ਪੰਜ, ਦਸ, ਵੀਹ, ਪੱਚੀ, ਦੋ ਸੌ ਪੱਚੀ ਬੋਲਾਂਗੇ ਨਾ।
ਰੱਸਾ ਪਿਆ, ਰੱਸਾ ਸਾਡਾ ਹੀ ਡਿੱਗਣ ਦਿੰਦਾ ਸਾਰਾ ਕਿ ਨਹੀਂ ਬਾਈ?
ਇਹ ਬਾਈਪਾਸ ਲੰਘ ਜਾਂਦੀ ਆ, ਆਪਾਂ ਉੱਥੇ ਹੀ ਆ।
ਦੋ ਸੌ ਪੱਚੀ ਹੈਂ, ਤੀਹ ਰੁਪਏ ਜੀ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਹਾਂਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨਾ।
ਵਧੀਆ ਪਤਾ ਹੀ ਇਹਨੂੰ ਧਰਮੀ ਹਾਂ। ਉਹ ਬਾਹਰ ਬਾਹਰ ਘਰ ਆਏ ਪਿੰਡ ਲੰਘ ਕੇ ਜਾਣਾ ਪਊਗਾ।
ਤਿੰਨ ਸੌ ਪੱਚੀ, ਤਿੰਨ ਸੌ ਤੀਹ, ਪੈਂਤੀ, ਤਿੰਨ ਸੌ ਪੈਂਤੀ ਬੋਲਾਂਗੇ ਨਾ।
ਬਾਬੇ ਨੂੰ ਦੇ ਜਾਂਦਾ।
ਤਿੰਨ ਸੌ ਪੈਂਤੀ ਰੁਪਏ ਬਾਬਾ
ਲਓ ਬਈ ਮਿੱਤਰੋ, ਤਿੰਨ ਸੌ ਤੇ ਪੈਂਤੀ ਰੁਪਈਏ ਰੇਟ ਹੋ ਗਿਆ। ਬਾਹਰ ਦੀ ਤੂੜੀ ਸੀਗੀ, ਸੁੱਕੀ ਤੂੜੀ ਸੀਗੀ ਜਮਾਂ, ਤੇ ਬਾਹਰ ਦੀ ਤੂੜੀ ਸੀ, ਰੰਗ ਰੁੰਗ ਠੀਕ ਸੀਗਾ ਤੂੜੀ ਦਾ। ਅਗਲੀਆਂ ਟਰਾਲੀਆਂ ਦਾ ਰੇਟ ਵੇਹਣੇ ਆ। ਦੋ ਟਰਾਲੀਆਂ ਉੱਲੇ ਖੜੀਆਂ ਹੋਈਆਂ, ਤਿੰਨ ਹੋਰ ਖੜੀਆਂ।
ਤੇ ਵੈਸੇ ਕਾਲਾ ਰੰਗ ਸੀਗਾ ਬਾਈ ਤੂੜੀ ਦਾ, ਫਿਰ ਵੀ ਰੇਟ ਉਹਦਾ ਚੰਗਾ ਲੱਗ ਗਿਆ। ਤੇ ਨਛੱਤਰ ਸੰਧੂ ਕਹਿੰਦੇ ਚੱਲ ਕਹਿੰਦੇ ਪੰਜ ਸੌ ਵੀਹ ਜਾਊਗਾ।
ਭਾਈ ਐ ਨਾ ਬੋਲ।
ਤੂੰ ਰੁਪਿਆ ਸਾਢੇ ਚਾਰ ਸੌ ਰੱਖ ਦੇ ਤੇ ਪਤਾ ਲੱਗ ਜੂ ਕਿੱਥੋਂ ਦੀ ਆ।
ਹੈ ਕਿਹਦੀ ਟਾਲੀ ਬਾਈ?
ਉਹ ਆਵੇ ਇੱਕ ਬੰਦਾ ਖੜਾ ਯਾਰ, ਅੰਦਰ ਦੀ ਆ ਇਹ।
ਜਦੋਂ ਕਹਿ ਦਾਣੇ ਬਾਈ, ਇਹ ਉੱਥੇ ਤੂੜੀ ਮਾੜੀ ਨੇ ਕੀ ਕੀ ਕਵਾਂਗੇ ਆਪਾਂ
ਫਿਰ ਇਹ ਲੜੂ ਤੇ ਉਹ ਲੜੇ।
ਹਾਂਜੀ ਦੱਸ।
ਸਾਢੇ ਚਾਰ ਸੌ
ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨਾ।
ਹੋਰ
ਸਾਢੇ ਚਾਰ ਸੌ ਜੀ।
ਲਓ ਬਈ ਮਿੱਤਰੋ, ਸਾਢੇ ਚਾਰ ਸੌ ਰੁਪਈਆ ਰੇਟ ਹੋ ਗਿਆ ਇਸ ਟਰਾਲੀ ਦਾ। ਸਾਢੇ ਚਾਰ ਸੌ ਤੋਂ ਨਹੀਂ ਵਧਿਆ ਰੇਟ। ਤੂੜੀ ਅੰਦਰ ਦੀ ਸੀ, ਸਾਫ਼ ਤੂੜੀ ਸੀ। ਜੌਂਡੀਅਰ ਤਰਵੰਜਾ ਦਸ ਵਾਲੀ ਟਰਾਲੀ ਦਾ ਰੇਟ ਵੇਹਣੇ ਆ ਕੀ ਜਾਂਦਾ ਆਪਾਂ।
ਤੇ ਆਪਾਂ ਸਾਢੇ ਚਾਰ ਸੌ ਰੱਖਤਾ, ਕੋਈ ਬੋਲੇ ਹੀ ਨਹੀਂ। ਮੈਂ ਕਿਹਾ ਬਾਈ ਨੇ ਵਿਆਹ ਜਾਣਾ ਯਾਰ, ਛੇਤੀ ਕਰੋ।
ਆ ਪਚਵੰਜਾ ਦਾ ਸੱਠ
ਹਾਂ।
ਪਕੌੜੇ ਖਾਣੇ ਜਾ ਕੇ ਨਾ।
ਹਾਂਜੀ, ਚਾਰ ਸੌ ਸੱਠ ਬੋਲਾਂਗੇ ਨਾ।
ਪੋਲ ਦੇ ਬੁੱਢ ਪੱਟੀ ਵਾਲਾ ਹੀ ਉਹ ਸੀਗਾ।
ਪੈਂਹਠ।
ਹਾਂਜੀ ਹਾਂਜੀ ਹਾਂਜੀ।
ਬਾਈ ਨਾਨਕਸਰ ਜਾਏਗਾ?
ਉਹ ਆਂਦਾ ਨਹੀਂ ਜਾਣਾ ਯਾਰ, ਲੋੜ ਹੀ ਨਹੀਂ।
ਇਹ ਨਾ ਪਹਿਲਾਂ ਬੋਰਡ ਤੇ ਪਾ ਦਿਆ ਕਰ ਵੀ ਕੁਝ ਵੀ ਕਿਹਾ ਜਾ ਸਕਦਾ।
ਸੱਠ ਬੋਲਾਂਗੇ, ਪੈਂਹਠ,
ਧਿਆਨ ਨਾਲ ਬੰਦੇ ਵੇਖਿਓ।
ਉਹ ਕੇਵਲ ਉਹ ਕੇਵਲ ਮੇਰੇ ਟਰਾਲੀ ਦੇ ਪੈਸੇ ਦੇ ਦੇ ਉਹਨੇ।
ਸੱਤਰ, ਹਾਂ ਦੇਤੇ, ਸੱਤਰ,
ਬਾ ਫੇਰ ਠੀਕ ਹੈ।
ਪੈਸੇ ਜ਼ਿਆਦੇ ਲੱਗ ਗਏ।
ਪਚਾਸੀ,
ਕੀ ਗੱਲ ਆ, ਮਗਰ ਨੂੰ ਨਾ ਉਹਨਾਂ
ਇਹ ਐਡੀਟਿੰਗ ਲਿਖਣ ਵਾਲੀ ਪਹਿਲਾਂ ਹੀ ਕਰ ਦਿੰਦੇ।
ਨੱਬੇ,
ਇਹਦੇ ਵਿੱਚ ਹੀ ਹੋ ਜਾਂਦੀ ਹੈ।
ਚਾਰ ਸੌ ਨੱਬੇ, ਪਚਾਨਵੇਂ, ਪਚਾਨਵੇਂ ਬੋਲਾਂਗੇ ਨਾ,
ਚਾਰ ਸੌ ਪਚਾਨਵੇਂ।
ਚਾਰ ਸੌ ਪਚਾਨਵੇਂ। ਕਿੱਥੇ ਜਾਣੀ ਬਾਈ?
ਲਓ ਬਈ ਮਿੱਤਰੋ, ਚਾਰ ਸੌ ਤੇ ਪਚਾਨਵੇਂ ਰੁਪਈਏ ਰੇਟ ਹੋ ਗਿਆ ਇਹ। ਇਸ ਟਰਾਲੀ ਦਾ ਰੇਟ ਆ ਜਿਹੜਾ ਹਾਈਐਸਟ ਰੇਟ ਆ ਸਾਰੀਆਂ ਟਰਾਲੀਆਂ ਨਾਲੋਂ ਹੁਣ ਤੱਕ ਦਾ ਵੇਖੀਏ ਤਾਂ ਚਾਰ ਸੌ ਤੇ ਪਚਾਨਵੇਂ ਰੁਪਈਏ ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਵੀ ਦਬਾ ਲਿਆ ਕਰੋ।
ਉਹ ਬਾਈ ਦੇ ਖੱਟੇ ਕੋਟ ਵਾਲੇ ਤੇ ਜਾਣੀ ਨਾ ਮੈਂ।
ਹਾਂ ਹਾਂ, ਬੱਗੂ ਦੇ
ਉਹ ਟਰਾਲੀ ਕਿਹਦੀ ਇਹ? ਆਉਂਦਾ ਨਾ ਰੇਟ ਜਿਵੇਂ ਕਬੱਡੀ ਦੇ ਸਕੋਰ ਆਉਂਦੇ ਹੁੰਦੇ।
ਅੰਦਰ ਦੀ ਬਾਹਰ ਦੀ।
<laughs>
ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂ ਬਾਈ ਕਿ ਨਾ? ਸਾਢੇ ਚਾਰ ਸੌ ਜੀ। ਕਿਹਦੀ ਟਰਾਲੀ ਹੈ?
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਇਹ ਵੀ ਸਾਢੇ ਚਾਰ ਸੌ ਆ। ਅੰਦਰ ਦੀ ਤੂੜੀ ਸੀਗੀ, ਰੰਗ ਜਮਾਂ ਸਾਫ਼ ਸੀਗਾ ਤੂੜੀ ਦਾ। ਚਾਰ ਸੌ ਤੇ ਪਚਾਨਵੇਂ ਰੁਪਈਏ ਹੁਣ ਤੱਕ ਦਾ ਜੇ ਆਪਾਂ ਹਾਈਐਸਟ ਰੇਟ ਵੇਖੀਏ ਤਾਂ ਚਾਰ ਸੌ ਪਚਾਨਵੇਂ ਹੋਇਆ ਅੱਜ ਦੀ ਬੋਲੀ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ, ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਡੇਲੀ ਵੀਡੀਓ ਅਪਲੋਡ ਕਰਦੇ ਹਾਂ ਆਪਾਂ ਤੂੜੀ ਦੇ ਰੇਟ ਦੀ। ਇਸ ਤਰ੍ਹਾਂ ਅੰਦਾਜ਼ਾ ਹੋ ਜਾਂਦਾ ਵੀ ਕਿੰਨਾ ਰੇਟ ਚੱਲੀ ਜਾਂਦਾ ਵਾ। ਇਹਨਾਂ ਕਿਸਾਨਾਂ ਨੇ ਵੇਚਣੀ, ਉਹਨਾਂ ਨੂੰ ਸੌਖਾ ਹੋ ਜਾਂਦਾ, ਰੇਟ ਰੂਟ ਦਾ ਪਤਾ ਲੱਗ ਜੇ ਤਾਂ। ਧੰਨਵਾਦ ਦੋਸਤੋ, ਵੀਡੀਓ ਵੇਖਣ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ।